ਬੀਤੇ ਦਿਨ ਹੁਸ਼ਿਆਰਪੁਰ ਦੇ ਮੁਕੇਰੀਆਂ ਰੇਲਵੇ ਸਟੇਸ਼ਨ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੱਦੇ ਤੇ ਕੁਝ ਸਿੰਘਾਂ ਵੱਲੋਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਅਤੇ ਕਿਸਾਨੀ ਦੇ ਹੱਕ 'ਚ ਟ੍ਰੇਨਾਂ ਰੋਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਤੋਂ ਬਾਅਦ ਕੁਝ ਸਿੰਘ ਟ੍ਰੇਨਾਂ ਰੋਕਣ ਲਈ ਰੇਲਵੇ ਸਟੇਸ਼ਨ ਤੇ ਪਹੁੰਚੇ ਸਨ, ਜਿਨ੍ਹਾਂ ਨੂੰ ਪੁਲਿਸ ਵੱਲੋਂ ਮੌਕੇ ਤੇ ਹੀ ਗ੍ਰਿਫਤਾਰ ਕਰਕੇ ਤੀਹ ਦੇ ਕਰੀਬ ਸਿੰਘਾਂ ਤੇ ਸੱਤ ਇਕਵੰਜਾ ਦਾ ਪਰਚਾ ਦਰਜ ਕਰ ਦਿੱਤਾ ਗਿਆ ਸੀ। ਅੱਜ ਹੁਸ਼ਿਆਰਪੁਰ 'ਚ ਸਿੱਖ ਆਗੂਆਂ ਵੱਲੋਂ ਮਾਮਲਾ ਰੱਦ ਕਰਵਾਉਣ ਲਈ ਐਸਐਸਪੀ ਸੁਰਿੰਦਰ ਲਾਂਬਾ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਮੰਗ ਕੀਤੀ ਗਈ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਇਹ ਜੋ ਪਰਚਾ ਦਰਜ ਕੀਤਾ ਗਿਆ ਹੈ, ਉਹ ਸਰਾਸਰ ਗਲਤ ਹੈ ਤੇ ਇਸ ਨੂੰ ਤੁਰੰਤ ਰੱਦ ਕੀਤਾ ਜਾਵੇ। ਮੀਡੀਆ ਨਾਲ ਗੱਲਬਾਤ ਦੌਰਾਨ ਆਗੂਆਂ ਨੇ ਕਿਹਾ ਕਿ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਿਨ੍ਹਾਂ ਸਿੰਘਾਂ ਤੇ ਮਾਮਲਾ ਦਰਜ ਹੋਇਆ ਹੈ, ਉਹਨਾਂ ਨੂੰ ਪੂਰਾ ਇਨਸਾਫ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰੰਤੂ ਟ੍ਰੇਨਾਂ ਰੋਕਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਕਾਰਨ ਅੱਜ ਉਹਨਾਂ ਵੱਲੋਂ ਐਸਐਸਪੀ ਨਾਲ ਮੁਲਾਕਾਤ ਕਰਕੇ ਪਰਚਾ ਰੱਦ ਕਰਵਾਉਣ ਦੀ ਮੰਗ ਕੀਤੀ ਗਈ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਗੁਰਦੀਪ ਸਿੰਘ ਖੁਣਖੁਣ ਜੀ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ।
ਜੀ, ਇਹ ਖੁਣਖੁਣ ਸਾਹਿਬ, ਅੱਜ ਐਸਐਸਪੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ, ਕੀ ਪੂਰਾ ਮੈਟਰ ਹੈ?
ਅੱਜ ਅਸੀਂ ਐਸਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਆ, ਜਿਹਦੇ ਵਿੱਚ ਪਿਛਲੇ ਦਿਨੀ ਜਿਹੜਾ ਰੇਲ ਰੋਕੂ ਦਾ ਪ੍ਰੋਗਰਾਮ ਸੀਗਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜੇ ਅਸਾਮ ਦੀਆਂ ਜੇਲ੍ਹਾਂ 'ਚ ਨੌਜਵਾਨ ਬੰਦ ਆ, ਉਹਨਾਂ ਦੀ ਰਿਹਾਈ ਵਾਸਤੇ ਤੇ ਉਹਨਾਂ ਦੇ ਪੰਜਾਬ ਲਿਆਉਣ ਵਾਸਤੇ, ਉਹ ਸਾਰੇ ਪੰਜਾਬ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਸੀ।
ਕਿਸਾਨਾਂ
ਉਹਦੇ ਸਬੰਧ ਸਾਡੇ ਸਾਰੇ ਜਥੇਦਾਰ ਸਾਹਿਬ ਮੁਕੇਰੀਆਂ ਦੇ ਜਿਹੜੇ ਸਟੇਸ਼ਨ 'ਤੇ ਗਏ, ਕੁਛ ਬਾਹਰ ਸੀ, ਕੁਛ ਅੰਦਰ ਸੀ। ਜਿਹੜੇ ਪੁਲਿਸ ਨੇ ਸਾਡੇ ਨਾਲ ਉੱਥੋਂ ਸਾਨੂੰ ਫੜ ਕੇ ਕੁਛ ਮੁਕੇਰੀਆਂ ਥਾਣੇ 'ਚ, ਕੁਛ ਤਲਵਾੜੇ ਥਾਣੇ 'ਚ ਅਤੇ ਕੁਛ ਹਾਜੀਪੁਰ ਥਾਣੇ 'ਚ ਜਿਹੜੇ ਲਿਜਾ ਕੇ ਦੇ ਦਿੱਤੇ।
ਹਾਂਜੀ
ਜਦ ਕਿ ਗਿਆਰਾਂ ਤੋਂ ਤਿੰਨ ਵਜੇ ਤਾਈਂ ਉਹ ਕਾਲ ਸੀ, ਜਿਹੜੀ ਤਿੰਨ ਵਜੇ ਤੋਂ ਬਾਅਦ ਸਾਨੂੰ ਚਾਰ ਵਜੇ 'ਤੇ ਲਿਆ ਕੇ ਉਹ ਤੋਂ ਬਾਅਦ ਅਵੇਰੇ ਹੁੰਦੇ ਤੱਕ, ਹਨੇਰੇ ਹੁੰਦੇ ਤੱਕ ਐਸ ਡੀ ਐਮ ਸਾਹਿਬ ਦੇ ਦਫ਼ਤਰ ਲੈ ਆਂਦਾ। ਉੱਥੇ ਸਾਨੂੰ ਕਾਫੀ ਜਲੀਲ ਕੀਤਾ ਗਿਆ। ਸਾਰੇ ਸਿੰਘਾਂ ਨੂੰ ਬੱਸਾਂ 'ਚ ਬਿਠਾ ਰੱਖਿਆ ਦੋ ਢਾਈ ਘੰਟੇ। ਉਹ ਤੋਂ ਬਾਅਦ ਸਾਡੇ 'ਤੇ ਪਰਚੇ ਕੱਟੇ ਗਏ, ਜਿਹੜੇ ਕਿ ਸਾਡੇ 'ਤੇ ਸੱਤ ਇਕਵੰਜਾ ਕੀਤੀ ਗਈ, ਜਿਹਦਾ ਅਸੀਂ ਵਿਰੋਧ ਵੀ ਕੀਤਾ, ਪਰ ਉਹਦੇ ਕਿਸੇ ਵੀ ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ, ਜਿਨ੍ਹਾਂ ਨੇ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ। ਅਖੀਰ ਸਾਡੇ ਉਹ ਸੱਤ ਇਕਵੰਜਾ ਕਰਕੇ ਅਤੇ ਸਾਨੂੰ ਰਿਹਾ ਕੀਤਾ।
ਕਿੰਨੇ ਜਾਣਿਆਂ ਤੇ ਸੱਤ ਇਕਵੰਜਾ ਦਾ ਪਰਚਾ ਕੀਤਾ ਗਿਆ?
ਇਕੱਤੀ ਸੀ।
ਠੀਕ ਆ, ਪਰ ਖੁਣਖੁਣ ਸਾਹਿਬ, ਇਹ ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਆਪਾਂ ਟ੍ਰੇਨਾਂ ਰੋਕ ਲਈਏ, ਕਿਉਂਕਿ ਟ੍ਰੇਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸਫ਼ਰ ਕਰਦੇ ਆ, ਉਹਨਾਂ ਨੂੰ ਵੀ ਖੱਜਲ ਖਰਾਬੀ ਹੁੰਦੀ ਹੈ ਜੀ।
ਬਿਲਕੁਲ ਅਸੀਂ ਕਿਸੇ ਨੂੰ ਖੱਜਲ ਖਰਾਬ ਨਹੀਂ ਕਰਨਾ ਚਾਹੁੰਦੇ। ਚਾਰ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਐਲਾਨ ਕਰਤਾ ਸੀ ਵੀ ਜਿਹੜੇ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੇ ਬੱਚੇ ਸਫ਼ਰ ਕਰਦੇ, ਥੋੜ੍ਹਾ ਜਿਹਾ ਦੋ ਚਾਰ ਘੰਟੇ ਗੁਰੇਜ਼ ਕਰਨ। ਚਲੋ ਅਸੀਂ ਵੀ ਸਟੇਸ਼ਨ 'ਤੇ ਆ ਕੇ ਕੋਈ ਗੱਲ ਨਹੀਂ ਕੀਤੀ ਸੀ, ਸ਼ਾਂਤਮਈ ਸੀ, ਦਰੀਆਂ ਵਿਛਾ ਕੇ ਬੈਠ ਜਾਣਾ ਸੀਗਾ, ਸ਼ਾਂਤਮਈ ਪ੍ਰੋਗਰਾਮ ਸੀ। ਪਰ ਉਹ ਸ਼ਾਂਤਮਈ ਪ੍ਰੋਗਰਾਮ ਨੂੰ ਪੁਲਿਸ ਨੇ ਉਹ ਅਮਨ ਭੰਗ ਕੀਤਾ, ਜਦ ਕਿ ਅਸੀਂ ਨਹੀਂ ਉਸ ਅਮਨ ਭੰਗ ਕੀਤਾ। ਅਸੀਂ ਕਦੀ ਵੀ ਕੋਈ ਵੀ ਪ੍ਰੋਗਰਾਮ ਹੋਵੇ ਪੂਰਾ ਸ਼ਾਂਤਮਈ ਕਰਦੇ ਹਾਂ। ਉਹਦੇ ਵਿੱਚ ਪੁਲਿਸ ਨੇ ਸਾਡੇ ਨਾਲ ਉਹ ਜ਼ਿਆਦਤੀ ਕੀਤੀ ਆ, ਜਿਹਦੇ ਸਬੰਧ 'ਚ ਅੱਜ ਐਸ ਐਸ ਪੀ ਸਾਹਿਬ ਨੂੰ ਅਸੀਂ ਮਿਲੇ ਹਾਂ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਬਿਲਕੁਲ ਤੁਹਾਨੂੰ ਇਨਸਾਫ ਮਿਲੂਗਾ। ਉਹਨਾਂ ਨੇ ਡਿਊਟੀ ਵੀ ਲਾਈ ਆ।
ਕੀ ਮੰਗ ਕੀ ਆਪਣੀ, ਕੀ ਪਰਚੇ ਰੱਦ ਕੀਤੇ ਜਾਣ?
ਸਾਡੇ ਪਰਚੇ ਰੱਦ ਕੀਤੇ ਜਾਣ। ਅਸੀਂ ਤੇ ਹੁਣ ਜੇ ਆਉਣ ਵਾਲੇ ਸਮੇਂ 'ਚ ਫੇਰ ਕੋਈ ਕਾਲ ਆ ਗਈ ਤਾਂ ਅਸੀਂ ਤਾਂ ਉੱਤੇ ਵੀ ਜਾਣਾ, ਅਸੀਂ ਪਿੱਛੇ ਥੋੜ੍ਹੋ ਹਟਣਾ।
ਓਕੇ।
ਇਸ ਕਰਕੇ ਸਾਡੀ ਮੰਗ ਆ ਵੀ ਜਿਹੜੇ ਉਹ ਪਰਚੇ ਰੱਦ ਕੀਤੇ ਜਾਣ। ਅਸੀਂ ਜਿੱਦਾਂ ਬੜੇ ਸ਼ਾਂਤਮਈ ਤਰੀਕੇ ਨਾਲ ਚੱਲਦੇ, ਇੱਦਾਂ ਹੀ ਪੁਲਿਸ ਚੱਲੇ ਅਤੇ ਵਧੀਆ ਤਰੀਕੇ ਨਾਲ ਚੱਲ ਸਕੀਏ।
ਕੀ ਕਾਰਨ ਮੰਨਦੇ ਹੋ ਕਾਲ ਦੇਣ ਤੋਂ ਉਪਰੰਤ ਵੀ ਇਹ ਜਿਹੜਾ ਤੁਹਾਨੂੰ ਅਹ, ਜਿਹੜਾ ਜਰਨਾ ਪਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਜਿਹੜੀ ਕਾਲ ਜਿਹੜੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹ ਬਿਲਕੁਲ ਯਕਦਮ ਅਸੀਂ ਕਾਲ ਨਹੀਂ ਦਿੱਤੀ। ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਉੱਤੇ ਜਿਹੜੇ ਆ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਏ ਆ। ਇਹ ਜਿਹੜੀ ਨਿਕੰਮੀ ਆ ਔਰ ਫੇਲ ਜਿਹੜੀ ਇਹ ਸਰਕਾਰ ਵਾ, ਇਹ ਸਰਕਾਰ ਦੀ ਨਲਾਇਕੀ ਆ ਕਿ ਜਿਹੜੇ ਸਾਡੇ ਤਿੰਨ ਮੁੱਦੇ ਸੀਗੇ। ਪਹਿਲੀ ਗੱਲ ਸੀ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਜਿਹੜੇ ਨਜਾਇਜ਼ ਜਿਹੜੇ ਪਰਚੇ, ਝੂਠੇ ਜਿਹੜੇ ਪਰਚੇ ਪਾ ਕੇ ਜਿਹੜੇ ਉੱਥੇ ਐਨ ਐਸ ਏ ਵਰਗੇ ਖਤਰਨਾਕ ਜਿਹੜੇ ਪਰਚੇ ਪਾ ਕੇ ਜਿਹੜੇ ਉੱਥੇ ਡੱਕੇ ਹੋਏ ਆ, ਉਹਨਾਂ ਦੇ ਹੱਕ ਦੇ ਵਿੱਚ ਸੀਗਾ। ਦੂਜਾ ਸਾਡਾ ਕਿਸਾ- ਕਿਸਾਨੀ ਜਿਹੜਾ ਸੰਘਰਸ਼ ਚੱਲ ਰਿਹਾ ਆ, ਉਹਦੇ ਉਹਦੇ ਸੀਗਾ ਕਿ ਬਈ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿੱਦਾਂ ਜਿਹੜਾ ਜ਼ੁਲਮ ਹੋਇਆ ਉਹਦੇ ਵਿਰੋਧ 'ਚ ਸੀਗਾ। ਤੇ ਤੀਜਾ ਸਾਡਾ ਸੀਗਾ ਜਿਹੜੇ ਬੰਦੀ ਸਿੰਘ ਜਿਹੜੇ ਆ ਪਿਛਲੇ ਤੀਹ ਬੱਤੀ ਸਾਲ ਤੋਂ ਆਪਣੀ ਸਜ਼ਾਵਾਂ ਜਿਹੜੀਆਂ ਭੁਗਤ ਚੁੱਕੇ ਆ। ਇਹ ਤਿੰਨ ਮੁੱਦਿਆਂ ਨੂੰ ਲੈ ਕੇ ਪਹਿਲਾਂ ਅਸੀਂ ਮੰਗ ਪੱਤਰ ਵੀ ਦਿੱਤੇ ਗਏ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹ ਤੋਂ ਬਾਅਦ ਜਿਹੜਾ ਸਾਨੂੰ ਮਜਬੂਰਨ ਉਹ ਕਿਉਂਕਿ ਜਿੱਥੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਭੁੱਖ ਹੜਤਾਲ ਰੱਖੀ ਹੋ ਆ, ਉੱਥੇ ਉਹਨਾਂ ਦੇ ਪਰਿਵਾਰਾਂ ਵੱਲੋਂ, ਉਹਨਾਂ ਦੇ ਮਾਪਿਆਂ ਵੱਲੋਂ, ਉਹਨਾਂ ਦੀਆਂ ਬਜ਼ੁਰਗ ਜਿਹੜੀਆਂ ਮਾਤਾਵਾਂ ਵੱਲੋਂ ਭੁੱਖ ਹੜਤਾਲ ਜਿਹੜੀ ਲਗਾਤਾਰ ਚੱਲ ਰਹੀ ਆ।
ਗੁਰਨਾਮ ਜੀ, ਹੁਣ ਅ, ਅੱਜ ਦੇ ਵਿਸ਼ੇ ਦੀ ਗੱਲ ਕਰੀਏ, ਤੁਸੀਂ ਐਸਐਸਪੀ ਸਾਹਿਬ ਨੂੰ ਮੁਲਾਕਾਤ ਕੀਤੀ ਆ ਉਹਨਾਂ ਦੇ ਨਾਲ, ਤੇ ਹੁਣ ਕੀ ਭਰੋਸਾ ਦਵਾਇਆ ਕਿ ਕਿੰਨੇ ਕੁ ਦਿਨ ਦੇ ਵਿੱਚ ਪਰਚੇ ਖਾਰਜ ਜਿਹੜੇ ਹੋਣਗੇ ਤੁਹਾਡੇ?
ਬਿਲਕੁਲ, ਉਹਨਾਂ ਨੇ ਕਿਹਾ, ਕਹਿੰਦੇ ਮੇਰੇ ਉਹਨਾਂ ਨੂੰ ਜਦੋਂ ਮੈਂ ਦੱਸਿਆ ਸਾਰੀ, ਆਪਾਂ ਸਾਰਿਆਂ ਨੂੰ ਦੱਸਿਆ ਵੀ ਆਹ ਸਾਡੇ ਨਾਲ ਜਿਹੜੀ ਤੁਹਾਡੀ ਉੱਥੇ ਦੀ ਲੋਕਲ ਜਿਹੜੀ ਉੱਥੇ ਦੀ ਪੁਲਿਸ ਵਾ, ਡ- ਡਿਪਟੀ ਸਾਹਿਬ, ਉਹ ਮੁਤੱਸਬੀ ਸੋਚ ਅਧੀਨ ਉਹਨੇ ਜਿਹੜੀ ਇਹ ਸਾਡੇ ਤੇ ਸੱਤ ਇਕਵੰਜਾ ਦੀ ਜਿਹੜੀ ਕਾਰਵਾਈ ਕੀਤੀ ਆ, ਅਸੀਂ ਇਹਦਾ ਸਖਤੀ ਨਾਲ ਵਿਰੋਧ ਕਰਦੇ ਹਾਂ। ਅਸੀਂ ਉੱਦਣ ਵੀ ਉੱਥੇ ਵਿਰੋਧਤਾ ਕੀਤੀ ਆ ਤੇ ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਵੀ ਜਲਦੀ ਜਿਹੜਾ ਇਹ ਤੁਹਾਡਾ ਜਿਹੜਾ ਮਸਲਾ ਜਿਹੜਾ ਸੌਰਟ ਆਊਟ ਜਿਹੜਾ ਕੀਤਾ ਜਾਊਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.